ਸੱਤਵਾਂ ਹਿੱਸਾ, ਕਹਾਣੀ ਤੇਰੀ ਲਿਖ਼ਤ, ਆਵਾਜ਼ ਤੇ ਕਹਾਣੀਕਾਰ Sarbjit sangrurvi। ਜੇ ਤੇਰੇ ਕੋਲ ਪੈਸੇ ਹੁੰਦੇ ਤਾਂ ਤੇਰੀਆਂ ਕਿਤਾਬਾਂ ਛਪੀਆਂ ਹੋਣੀਆਂ ਸਨ। ਤਾਂ ਮੈਂ ਕਿਹਾ ਕਿ ਬੱਸ ਕਰ ਯਾਰ, ਮੈਨੂੰ ਹੋਰ ਨਾ ਥੱਲੇ ਲਾ। ਗੱਲ ਕਿਹੜੀ ਚੱਲਦੀ ਸੀ, ਕਿਹੜੀ ਕਰਨ ਲੱਗ ਪਿਆ ਤੂੰ, ਅਸਲ ਮੁੱਦੇ ਵੱਲ ਆ। ਤਾਂ ਮੇਰਾ ਲੇਖਕ ਦੋਸਤ ਕਹਿਣ ਲੱਗਾ ਕਿ ਪਹਿਲਾਂ ਪਹਿਲਾਂ ਨੇਤਾ ਲੋਕ ਆਪਸ 'ਚ ਲੜਦੇ ਸਨ ਤੇ ਹੁਣ ਨੇਤਾ ਲੋਕ ਬਾਹਰ ਲੜਦੇ ਤੇ ਅੰਦਰੋਂ ਇੱਕ ਹੁੰਦੇ ਨੇ। ਕਿਸੇ ਦੇ ਮਨ 'ਚ ਕੀ ਹੈ, ਕੋਈ ਪਤਾ ਨਹੀਂ ਲੱਗਦਾ। ਹੁਣ ਤਾਂ ਜਨਤਾ ਲੜਦੀ ਏ ਤੇ ਨੇਤਾ ਲੋਕ ਤਮਾਸ਼ਾ ਦੇਖ ਰਹੇ ਹਨ। ਤਾਂ ਮੈਂ ਕਿਹਾ ਕਿ ਕੀ ਮਤਲਬ ਤੇਰਾ? ਤਾਂ ਮੇਰਾ ਲੇਖਕ ਦੋਸਤ ਕਹਿਣ ਲੱਗਾ ਕਿ ਘਰ ਘਰ ਅਹੁਦੇ ਵੰਡ ਕੇ ਕਲੇਸ਼ ਪਾ ਦਿੱਤਾ। ਖੂਨੀ ਰਿਸ਼ਤੇ ਇੱਕ ਦੂਜੇ ਦੇ ਵਿਰੁੱਧ ਹੋ ਗਏ। ਪਹਿਲਾਂ ਇੱਕ ਘਰ 'ਚ ਇੱਕ ਪਾਰਟੀ ਹੁੰਦੀ ਸੀ ਤੇ ਇੱਕ ਘਰ 'ਚ ਦੋ ਦੋ ਤਾਂ ਹਨ। ਇੱਕ ਮੈਂਬਰ ਕਿਹੜੀ ਪਾਰਟੀ ਨਾਲ, ਦੂਜਾ ਕਿਹੜੀ ਪਾਰਟੀ ਨਾਲ। ਗੱਲਾਂ ਹਾਲੇ ਖਤਮ ਨਹੀਂ ਹੋਈਆਂ ਕਿ ਪਤਾ ਨਾ ਲੱਗਾ ਕਿ ਕਦੋਂ ਦਾ ਮੇਰਾ ਲੜਕਾ ਰੋਟੀ ਲੈ ਕੇ ਆਇਆ ਖੜ੍ਹਾ ਸੀ। ਸਾਡੀ ਗੱਲ ਖਤਮ ਹੋਣ ਦੀ ਗੱਲ ਕਰ ਰਿਹਾ ਸੀ। ਮੇਰਾ ਲੜਕਾ ਕਹਿਣ ਲੱਗਾ ਕਿ ਗੱਲ ਕਿਹੜੀ ਕਰਦੇ ਸੀ ਤੇ ਕਿਹੜੀ ਗੱਲ 'ਤੇ ਆ ਗਏ। ਤਾਂ ਮੇਰਾ ਲੇਖਕ ਦੋਸਤ ਕਹਿਣ ਲੱਗਾ ਕਿ ਬੇਟਾ।